ਖੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ 24 ਸਾਲਾਂ ਨੌਜਵਾਨ ਦੀ ਪੁਰਤਗਾਲ ਦੇ ਲਿਸਨ ਸ਼ਾਰਚ ਪਿਛਲੇ ਦਿਨੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ ਮ੍ਰਿਤਕ ਤਜਿੰਦਾ ਸਿੰਘ ਦੀ ਮ੍ਰਿਤਕ ਦੇ ਅੱਜ 16 ਦਿਨੀ ਬਾਅਦ ਉਸ ਦੇ ਪਿੰਡ ਉਸਮਾਨ ਸ਼ਹੀਦ ਪਹੁੰਚੇ ਨਮਸਕਾਰ ਮੇਰਾ ਨਾਮ ਕੋਵਿੰਦਰ ਸਿੰਘ ਜੀ ਕੀ ਲਗਦੇ ਹੋ ਤੇਜਿੰਦਰ ਸਿੰਘ ਮੈਂ ਵੱਡਾ ਬ੍ਰਦਰ ਸੀ ਮੇਰਾ ਛੋਟਾ ਬ੍ਰਦਰ ਸੀ ਅੱਛਾ ਅੱਜ ਡੈਡ ਬੋਡੀ ਆਈ ਹੈ ਕਿੱਧਾ ਕਿਸ ਤਰ੍ਹਾਂ ਪਹੁੰਚੀ ਹੈ ਅੱਜ ਸਾਰੇ ਆਪਣੇ ਵੀਰ ਭਰਾ ਸੀਗੇ ਉਹਨਾਂ ਨੇ ਸਾਰੇ ਆਪਣੇ ਸਹਯੋਗ ਨਾਲ ਸਾਰੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਉਹਨਾਂ ਨੇ ਡੈਡ ਬੋਡੀ ਭਜਵਾਈ ਹੈ ਵਾਪਿਸ ਹਾਂਜੀ ਪਰਸੋਂ ਉਹਨਾਂ ਨੇ ਉਧਰੋਂ ਫਲਾਈਟ ਰਾਹੀਂ ਭਜਵਾਈ ਸੀ ਕੱਲ ਨਿਊ ਦਿੱਲੀ ਪਹੁੰਚ ਗਈ ਸੀ ਤਾਂ ਅਸੀਂ ਐਪ ਗੋ ਐਮਬੂਲੈਂਸ ਥਰੋ ਜਾ ਕੇ ਲਾਏ ਸੀਗੇ ਅੱਜ ਸਵੇਰੇ 8 ਵਜੇ ਅਸੀਂ ਆਪਣੇ ਘਰ ਪਹੁੰਚ ਕੇ ਸੀ ਡੈੱਡ ਬੋਡੀ ਲੈ ਕੇ ਹਾਂਜੀ ਜੈ ਮੂਲੇਕਾ ਧੰਨਵਾਦ ਆ ਆਪਣੇ ਜਿਹੜੇ ਵੀਰ ਭਰਾ ਜਿਨ੍ਹਾਂ ਨੇ ਵੀ ਸਾਰਿਆਂ ਦਾ ਸਹਿਯੋਗ ਇਹਨਾਂ ਨੇ ਵੀ ਪੈਸੇ ਵਗੈਰਾ ਦੇ ਕੇ ਸਾਰਾ ਇੱਥੋਂ ਤੱਕ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅੱਜ 19ਵੇਂ ਦਿਨ ਉਹਦੀ ਬੋਡੀ ਪਹੁੰਚੀ ਹੈ ਮੈਂ ਉਹਨਾਂ ਸਾਰੇ ਪੁੱਤਰਾਂ ਦਾ ਇਹਨਾਂ ਪੁਰਤਗਾਲ ਵਿੱਚ ਬੈਠੇ ਜਿਨ੍ਹਾਂ ਨੇ ਹਉਦੀ ਮਦਦ ਕੀਤੀ ਹੈ ਇੱਥੇ ਸਾਨੂੰ ਪਛਾਣ ਵਿੱਚ ਮਨਾ ਧੰਨਵਾਦ ਕਰਦੀਆਂ ਕਿ ਉਹਨਾਂ ਨੇ ਇਸ ਸਾਨੂੰ ਇਸ ਲਾਈਫ ਸਮਝੇ ਕਿ ਤੱਕ ਸਾਡੇ ਬੱਚੇ ਨੂੰ ਭੇਜ ਦਿੱਤਾ ਉਹਨਾਂ ਦਾ ਸ਼ੁਕਰਾਨਾ ਇਸ ਤੋਂ ਬਹੁਤ ਮੈਂ ਕੋਲ ਫਾਜਣੇਗੀ ਬੜੀ ਦੁਖਦਾਈ ਘਟਨਾ ਸਾਡੇ ਸਮੁੱਚੇ ਸ਼ਹਿਰ ਲਈ ਜੋ ਸਾਡਾ ਛੋਟਾ ਵੀਰੇ ਪਿਛਲੇ ਦਿਨੀ ਪੁਰਤਗਾਲ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਰਜਿੰਦਰ ਸਿੰਘ ਪ੍ਰਿੰਦੋ ਸ਼ਮਾਨ ਜੀ ਅੱਜ ਕੁਝ ਦਿਨਾਂ ਬਾਅਦ ਉਸ ਵੀਰ ਦੀ ਮ੍ਰਿਤਕ ਦੇਹ ਤੇ ਪਹੁੰਚੀ ਆ ਬੜਾ ਦੁਖਦਾਈ ਪਰਿਵਾਰ ਲਈ ਸਮਾਂ ਆ ਜਦੋਂ ਕਿਸੇ ਦਾ ਜਵਾਨ ਬੱਚਾ ਇਸ ਦੁਨੀਆ ਤੋਂ ਜਾਂਦਾ ਆ ਮੈਂ ਆਪਣੇ ਵੱਡੇ ਵੀਰ ਅਤੇ ਹਲਕੇ ਤੋਂ ਵਿਦਾਇਕ ਕਰਨ ਵੀਰ ਸਿੰਘ ਨੂੰ ਮਨ ਲੂੰ ਅਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਇਸ ਵੀਰ ਨੂੰ ਸ਼ਰਧਾਂਜਲੀ ਫੁੱਲ ਭੇਟ ਕਰਦਾ ਅਤੇ ਪਰਿਵਾਰ ਨੂੰ ਸ਼ਵਾਲ ਜੁਆਨਾ ਹਮੇਸ਼ਾ ਉਹਨਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਵਿੱਚ ਅੱਗੇ ਵੀ ਹਮੇਸ਼ਾ ਉਹਨਾਂ ਦੇ ਨਾਲ ਆ